ਹੁਸ਼ਿਆਰਪੁਰ ਦੀ ਪੁਲਿਸ ਲਾਈਨ ਨੇੜੇ ਸਿਟੀ ਸੈਂਟਰ ਵਿੱਚ ਲੱਗ ਚੁੱਕੀ ਹੈ ਇੱਕ ਸ਼ਾਨਦਾਰ ਕੁਕੀ ਵੈਡਿੰਗ ਐਗਜ਼ੀਬਿਸ਼ਨ, ਜਿੱਥੇ ਇੱਕ ਹੀ ਛੱਤ ਹੇਠਾਂ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਲਾ ਹਰ ਕਿਸਮ ਦਾ ਸਮਾਨ ਮਿਲੇਗਾ, ਉਹ ਵੀ ਬਾਜ਼ਾਰ ਨਾਲੋਂ ਸਸਤਾ ਤੇ ਬਿਲਕੁਲ ਲੇਟੈਸਟ ਡਿਜ਼ਾਈਨਾਂ ਵਿੱਚ। ਇੱਥੇ ਹੀ ਆਰਟੀਫੀਸ਼ੀਅਲ ਜੁਐਲਰੀ ਇੰਨੀ ਸੋਹਣੀ ਕਿ ਵੇਖ ਕੇ ਦਿਲ ਖੁਸ਼ ਹੋ ਜਾਵੇ। ਘਰ ਦੀ ਸਜਾਵਟ ਲਈ modern lamp, showpiece, wall art, decoration piece, ਸਭ ਕੁਝ ਇੱਕ ਤੋਂ ਇੱਕ ਵਧੀਆ। ਲੇਡੀਜ਼ ਲਈ ਸ਼ਾਨਦਾਰ ਡਿਜ਼ਾਈਨ ਸੂਟ, ਡਿਜ਼ਾਈਨਰ ਸ਼ਰਟਾਂ, ਸਵੈਟਰ, ਕੋਟੀਆਂ, ਸਰਦੀਆਂ ਦੇ ਫੈਸ਼ਨ ਦਾ ਪੂਰਾ ਹੀ ਕਲੈਕਸ਼ਨ। ਇਸ ਦੇ ਨਾਲ ਹੀ branded crockery, dinner set, glass set, gift pack, ਬਹੁਤ ਹੀ ਖੂਬਸੂਰਤ ਸਮਾਨ, electric item, dry fruit, kitchen item ਅਤੇ ਹੋਰ ਵੀ ਬਹੁਤ ਕੁਝ ਤੁਹਾਡੀ ਉਡੀਕ ਵਿੱਚ। ਸਭ ਤੋਂ ਵੱਡੀ ਗੱਲ, ਇਹ ਐਗਜ਼ੀਬਿਸ਼ਨ ਸਿਰਫ 18 ਨਵੰਬਰ ਤੱਕ ਹੀ ਹੈ। ਜਿਹੜੇ ਵੀ ਲੋਕ ਵੈਡਿੰਗ ਸੀਜ਼ਨ ਲਈ ਖਰੀਦਦਾਰੀ ਕਰ ਰਹੇ ਹਨ ਜਾਂ ਕਿਸੇ ਨੂੰ ਤੋਹਫਾ ਦੇਣਾ ਹੈ, ਘਰ ਲਈ ਸਮਾਨ ਲੈਣਾ, ਅੱਜ ਹੀ ਸਿਟੀ ਸੈਂਟਰ ਵਿੱਚ ਜ਼ਰੂਰ ਪਹੁੰਚੋ। ਕੁਕੀ ਵੈਡਿੰਗ ਐਗਜ਼ੀਬਿਸ਼ਨ, ਜਿੱਥੇ ਕੁਆਲਿਟੀ ਵੀ ਹੈ, ਰੇਂਜ ਵੀ ਹੈ ਤੇ ਭਰੋਸਾ ਵੀ। ਮੌਕਾ ਨਾ ਗਵਾਓ, ਪਰਿਵਾਰ ਸਮੇਤ ਜ਼ਰੂਰ ਆਓ, ਕਿਉਂਕਿ ਇੱਥੇ ਖਰੀਦਦਾਰੀ ਕੀਤੇ ਬਿਨਾਂ ਤੁਸੀਂ ਮੁੜ ਨਹੀਂ ਸਕਦੇ ਹੋ। ਤੋ ਯਾਦ ਰੱਖੋ, ਸਿਰਫ ਕੱਲ੍ਹ ਦਾ ਹੀ ਦਿਨ, ਯਾਨੀ 18 ਨਵੰਬਰ ਤੱਕ। ਜਲਦੀ ਆਓ, ਸਮਾਨ ਘਰ ਨੂੰ ਲੈ ਕੇ ਜਾਓ।
ਹੁਸ਼ਿਆਰਪੁਰ ਸਿਟੀ ਸੈਂਟਰ ਦੇ ਵਿੱਚ ਬਹੁਤ ਵਧੀਆ ਐਗਜ਼ੀਬਿਸ਼ਨ ਲਗਾ ਕੇ ਰੱਖੀ ਹੈ ਰੁਦਰਾ ਕ੍ਰੀਏਸ਼ਨਸ ਹੁਸ਼ਿਆਰਪੁਰ, ਔਰ ਬੁਟੀਕ ਪੀਸਿਸ ਸਾਰੇ ਦੇ ਸਾਰੇ ਲੈ ਕੇ ਆਈ ਹਾਂ। ਇੱਕ ਵਾਰੀ ਜ਼ਰੂਰ ਚੱਕਰ ਲਗਾਓ, because ਇਹ ਵੈਰਾਈਟੀ ਜਿਹੜੀ ਹੈ ਸ਼ਾਪਸ ਤੇ ਨਹੀਂ ਮਿਲਦੀ। So we are making unique boutique pieces here. Set ladies.
ਬਹੁਤ ਵਧੀਆ ਹੈ ਸਮਾਨ, ਬਹੁਤ ਸਸਤਾ ਹੈ, ਬਹੁਤ ਬਹੁਤ ਅੱਛਾ ਲੱਗਾ। ਯੂਨੀਕ ਜਿਹਾ ਸਮਾਨ ਹੈ ਇੱਥੇ ਸਾਰਾ ਹੀ, ਅੱਛੀਆਂ ਟ੍ਰੈਂਡਿੰਗ ਚੀਜ਼ਾਂ ਹੈ।
ਐਗਜ਼ੀਬਿਸ਼ਨ ਬਹੁਤ ਸੋਹਣੀ ਲੱਗੀ ਹੋਈ ਹੈ ਤੇ ਬਹੁਤ ਸਾਰੀ ਵੈਰਾਈਟੀ ਹੈ, ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਹੈ। ਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ, ਸਾਰੀ ਲੇਡੀਜ਼ ਨੂੰ ਰਿਕੁਐਸਟ ਕਰਦੀ ਹਾਂ ਕਿ ਆਓ, ਘਰੋਂ ਬਾਹਰ ਨਿਕਲੋ ਤੇ ਬਹੁਤ ਵਧੀਆ ਆਪਣੇ ਖੂਬ ਸ਼ਾਪਿੰਗ ਕਰੋ। ਤੇ ਔਰਨਾਮੈਂਟ, ਦੂਸਰੇ ਆਪਣੇ ਆਰਟੀਫਿਸ਼ੀਅਲ ਜੁਐਲਰੀ ਹੈਗੀ ਹੈ, ਸੂਟਸ ਹੈਗੇ ਆ, ਬੱਚਿਆਂ ਦੇ ਟੈਡੀ ਬੀਅਰਸ ਹੈਗੇ ਆ। ਸੋ ਆਉਣਾ ਚਾਹੀਦਾ ਜੀ ਸਾਰਿਆਂ ਨੂੰ।
ਬੇਸਿਕਲੀ ਥਰਡ ਐਡੀਸ਼ਨ ਹੈ, ਇਹ ਵੈਡਿੰਗ ਐਡੀਸ਼ਨ ਹੈ ਸਾਰਿਆਂ ਵਾਸਤੇ। ਅੱਗੇ ਵੈਡਿੰਗ ਦਾ ਤਿਉਹਾਰ ਆ ਰਿਹਾ, ਦਸੰਬਰ ਜਨਵਰੀ ਪੂਰਾ ਵੈਡਿੰਗ ਦਾ ਹੀ ਰਹਿਣਾ ਹੈ। ਤੇ ਆਪਾਂ ਇੱਥੇ ਲੈ ਕੇ ਆਏ ਹਾਂ ਪੂਰੀ ਆਪਣਾ ਵੈਡਿੰਗ ਕਲੈਕਸ਼ਨ, ਹਨਾ। ਤੁਹਾਨੂੰ ਜਿਊਲਰੀ ਮਿਲੇਗੀ, ਹੇਅਰ ਐਕਸੈਸਰੀ ਮਿਲੇਗੀ। ਵੈਡਿੰਗ ਦਾ ਤੁਸੀਂ ਕਿਸੇ ਵੀ ਟਾਈਪ ਦਾ ਤੁਹਾਡਾ ਫੰਕਸ਼ਨ ਹੈਗਾ, ਹਲਦੀ ਦਾ, ਆਪਣਾ ਰਿੰਗ ਸੈਰੇਮਨੀ ਦਾ, ਤੁਹਾਡਾ ਵਿਆਹ, ਜੋ ਵੀ ਤੁਹਾਡਾ ਫੰਕਸ਼ਨ ਹੈ, ਉਸ ਦੇ ਰਿਲੇਟਡ ਤੁਹਾਨੂੰ ਸਾਰੇ ਇੱਥੇ ਕੱਪੜੇ ਮਿਲਣਗੇ। ਤੇ ਇਹ 17 ਤੇ 18 ਨਵੰਬਰ ਨੂੰ ਲੱਗੀ ਹੋਈ ਹੈ, ਮੰਡੇ ਟਿਊਜ਼ਡੇ, 2 ਦਿਨਾਂ ਵਾਸਤੇ। ਠੀਕ ਹੈ ਜੀ, ਤੁਸੀਂ ਆਣਾ ਜ਼ਰੂਰ ਹੈ ਸਾਰਿਆਂ ਨੇ। ਹੁਸ਼ਿਆਰਪੁਰ ਵਾਲਿਆਂ ਨੇ ਪਹਿਲੇ ਸਾਨੂੰ ਬਹੁਤ ਪਿਆਰ ਦਿੱਤਾ ਹੈ, ਅੱਗੇ ਵੀ ਤੁਸੀਂ ਸਾਨੂੰ ਬਹੁਤ ਪਿਆਰ ਦਿਓਗੇ।